ਉਹ ਬਾਪੂ, ਕੱਲ੍ਹ ਨੂੰ ਨਵਾਂ ਸਾਲ ਆ, ਕੱਲ੍ਹ ਨੂੰ ਕੀ ਕਰਗੇ?
ਮੁੰਡੇ ਦੇਣ ਲੱਗ ਜਾਓ।
ਕੀ ਕਰ ਲੱਗਣਾ?
ਭੈਣ ਦਾ ਕੰਡਾ ਹੀ ਵਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਟੀਜ਼ਰ ਤੋਂ ਅੰਦਾਜ਼ਾ ਲਾ ਹੀ ਲਿਆ ਹੋਵੇਗਾ ਕਿ ਅੱਜ ਦੀ ਵੀਡੀਓ ਬਹੁਤ ਫਨੀ ਹੋਣ ਵਾਲੀ ਹੈ। ਨਵੇਂ ਸਾਲ ਤੇ ਤੁਹਾਨੂੰ ਹਸਾਉਣ ਲਈ ਬਹੁਤ ਫਨੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
टूटेगी कैसे? अंबुजा सीमेंट से जो बनी है। अंबुजा सीमेंट।
छुरी से क्यों नहीं काटा?
अरे, प्याज का मजा ही तब आता है जब उसे मुठ मार के खाया जाए।
ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਖਵਾਉਂਦੇ ਆ ਟੱਟੀ ਵਾਲਾ ਬਰਗਰ। ਤੇ ਮੈਂ ਤਾਂ ਨਾ ਮਿੱਤਰੋ ਬੜਾ ਹੀ ਜ਼ਿਆਦਾ ਘੈਂਟ ਹੁੰਦਾ। ਤੇ ਲਓ ਜੀ ਰਹਿੰਦੇ ਟੱਟੀ ਵਾਲਾ ਬਰਗਰ ਤੇ ਬੜਾ ਹੀ ਜ਼ਿਆਦਾ ਘੈਂਟ ਤੇ ਟਮਾਟਰ
ਆਪਾਂ ਨਹੀਂ ਖਾਣਾ ਟੱਟੀ ਵਾਲਾ ਬਰਗਰ। ਟੱਟੀ ਵਾਲਾ ਬਰਗਰ ਤੂੰ ਹੀ ਖਾ।
ਬਰਗਰ ਤੇ ਬੜਾ ਹੀ ਜ਼ਿਆਦਾ ਘੈਂਟ ਤੇ ਟਮਾਟਰ ਟਮੂਟਰ ਪਾ ਤੇ ਖੁਫੀਆ ਮਸਾਲਾ
ਸਾਲੇ ਨੇ ਮਨ ਚੁਕਾਤਾ ਬਰਗਰ ਤੋਂ।
ਤੈਨੂੰ ਪੂਰੀ ਤਰੀਕੇ ਨਾਲ ਟਮਾਟਰ ਪਾ ਤੇ ਖੁਫੀਆ ਮਸਾਲਾ ਪਾ ਤੇ ਹੁਣ ਤੈਨੂੰ ਪੂਰੀ ਤਰੀਕੇ ਨਾਲ
ਤੂੰ ਆਪ ਹੀ ਖਾ ਭਰਾਵਾ, ਨਾਲੇ ਆਪਣੇ ਘਰੇ ਲੈ ਜੀ। ਭੈਣ ਚੋ ਬਰਗਰ ਨਹੀਂ ਖਾਣਾ ਨਾ ਖਾਓ, ਕਿਸੇ ਨੇ ਗਾਲ ਨਹੀਂ ਕੱਢਣੀ ਭਾਜੀ ਨੂੰ। ਸਾਲੀ ਸਵੇਰੇ ਸਵੇਰੇ ਚਾਹ ਵੀ ਨਹੀਂ ਪੀਤੀ ਸੀ। ਚੰਗੀ ਫਸਲ ਹਮੇਸ਼ਾ ਕੀੜੇ ਖਾ ਜਾਂਦੇ ਆ।
ਓ ਰੱਬਾ, ਕੀ ਲੈਣਾ ਮੈਂ ਤੇਰਾ, ਕਿਉਂ ਸਾਰੇ ਦੁੱਖ ਮੇਰੀ ਝੋਲੀ ਚ
ਵੀਰ ਚੁੱਪ ਕਿਉਂ ਬੈਠਾ, ਸਾਨੂੰ ਲਾਹਨਤਾਂ ਪਾ।
ਪੱਟ ਲੈ ਗਿਆ ਜੱਟੀ ਨੂੰ ਤੂੰ ਸਾਉਣ ਦੇ ਮਹੀਨੇ ਮੈਂ।
ਬਸ ਇਹਨਾਂ ਗੱਲਾਂ ਕਰਕੇ ਸਾਡੀ ਸਿਹਤ ਨਹੀਂ ਬਣਦੀ। ਰੱਬਾ, ਇਹਦੇ ਨਾਲੋਂ ਤਾਂ ਸਵੇਰੇ ਸਵੇਰੇ ਸਾਡੀ ਬੱਖੀ 'ਚ ਲੱਤਾਂ ਮਾਰ ਦਿਆ ਕਰ। ਬੀਨ ਵਾਲੇ ਬਾਬੇ ਨੂੰ ਬੇਨਤੀ ਆ, ਬੀਨ ਵਾਰੀ-ਵਾਰੀ ਇਹਨਾਂ ਦੀ ਬੁੰਡ 'ਚ ਪਾ ਕੇ ਇਹਨਾਂ ਦਾ ਕੀੜਾ ਕੱਢਿਆ ਜਾਵੇ। ਨੱਚੀ ਬਹੁਤ ਸੋਹਣਾ, ਪਰ ਫੇਰ ਵੀ ਤੁਹਾਡੀ ਭੈਣ ਦੀ ਲੰਨ। ਲੌੜੇ ਦੇ ਤੇਲ ਨਾਲ ਚੱਲਣ ਵਾਲੀਆਂ ਸਕੂਟਰੀਆਂ। ਬਾਬਾ ਬੀਨ ਇਹਨਾਂ ਦੀ ਬੁੰਡ 'ਚ ਦੇ ਦੇ। ਜੋਗੀ ਇਹਨਾਂ ਦੇ ਚਿੱਤੜਾਂ 'ਚੋਂ ਸੱਪ ਕੱਢਣ ਦੀ ਕੋਸ਼ਿਸ਼ ਕਰਦੇ ਹੋਏ।
ਪਰ ਮੈਂ ਇੱਕ ਸਵਾਲ ਪੁੱਛਦਾ, ਕੱਚ ਦਾ ਗਲਾਸ ਮੈਂ ਤੁਹਾਡੇ ਚਿੱਤੜਾਂ 'ਚ ਇਹਨੂੰ ਤੁੰਨਦਾ।
ਤੁਹਾਡੀ ਭੈਣ ਦੀ ਲੰਨ।
ਤੇ ਤੁਹਾਡੇ ਤੋਂ ਇਹ ਨਹੀਂ ਸਹਿਆ ਜਾਣਾ।
ਇਹ ਕੀ ਬੋਲੀ ਜਾਂਦੇ ਆ?
ਤੇ ਤੁਸੀਂ ਗੱਲ ਕਰਦੇ ਹੋ ਵੀ ਜਿਹੜਾ ਅੱਠ ਫੁੱਟ ਦਾ ਲਿੰਗ ਅਸੀਂ ਕਰ ਲਿਆ, ਸਾਡਾ ਪਾਰਟਨਰ ਉਹਨੂੰ ਸਹਾਰ ਲੇ।
ਮੈਨੂੰ ਤਾਂ ਅਮਨ ਵੀ ਦੂਜਾ ਲੱਗਦਾ, ਵੇਖ ਦੰਦ ਕੱਢਦਾ ਹਰਾਮਜ਼ਾਦਾ। ਸਾਲਾ ਅੱਠ ਫੁੱਟ ਦਾ ਲੰਨ ਹੈ ਜਾਂ ਖੰਭਾ?
किसी इंसान को मैं कहता हूँ, अगर टट्टी नहीं आ रही, मेरे सामने बिठाओ, खाली पेट लेके आओ, उसको पैरों पे बिठा के एक नारियल पानी पिला।
सीधा।
सीधा वो पाँच दस मिनट के अंदर कहेगा, भैया प्रेशर है।
ਕੰਮ ਟੱਟੀਓ ਟੱਟੀ ਹੋਇਆ ਪਿਆ। ਇਹਦੇ ਕੋਲ ਚਲੇ ਜਾਓ, ਟੱਟੀ ਬ੍ਰਾਂਡਡ ਆਏਗੀ।
आपको टट्टी सख्त आएगी बन के, प्रॉपर एक लींडी होती है, प्रॉपर बन के, प्रॉपर एक लींडी होती है, प्रॉपर बन के आएगी।
मैं तो पोटी बोलती हूँ।
ਇਹ ਤਾਂ ਟੱਟੀ ਤੇ ਪੀ ਐਚ ਡੀ ਕਰੀ ਬੈਠਾ।
सख्त आएगी, जैसे प्रॉपर एक लींडी होती है, वो प्रॉपर बन के आएगी।
ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਟੱਟੀਓ ਟੱਟੀ ਹੋਇਆ ਪਿਆ। ਟੱਟੀ ਸਪੈਸ਼ਲਿਸਟ।
ਵੇ ਤੇਰਾ ਬੈਕਗ੍ਰਾਉਂਡ ਹੀ ਤਕੜਾ ਏ, ਜਾਂ ਕੰਮ ਕਰੇ ਕੋਈ ਕਾਲਾ ਵੇ।
ਅਸ਼ੋਕ ਲੇਲੈਂਡ ਟਿੱਪਰ, ਕਿਸੇ ਦੀ ਮੱਝ ਖੁੱਲ੍ਹ ਕੇ ਆ ਗਈ।
ਚ ਰੜ ਕੇ ਵੇ।
ਓ ਵੈਰੀ ਖੜਦਾ ਡੰਡੇ ਤੇ।
ਜਮਦੂਤ ਦਾ ਝੋਟਾ।
ਓ ਵੈਰੀ ਖੜਦਾ ਡੰਡੇ ਤੇ ਨੀ, ਅੱਖ ਰੱਖੀ ਦੀ ਕੰਡੇ ਤੇ ਹਾਂ।
ਸਰਪੰਚਾਂ ਦੀ ਟਰਾਲੀ।
ਖੜਦਾ ਡੰਡੇ ਤੇ ਨੀ ਅੱਖ
ਉਹ ਤੁਹਾਡੀ ਭੈਣ ਨੂੰ, ਅਠਾਰਾਂ ਟੈਰੀ ਟਰਾਲਾ।
ਸਾਨੂੰ ਸੱਤ ਜਨਮਾਂ ਦਾ ਸਾਥ ਮਿਲੇ।
ਕੁੜੀ ਦੇ ਘਰ ਤਾਂ ਹਲਵਾਈ ਬੈਠੇ ਰਹਿੰਦੇ ਹੋਣੇ, ਹਫ਼ਤੇ ਬਾਅਦ ਤਾਂ ਪ੍ਰੋਗਰਾਮ ਹੁੰਦਾ।
ਤੈਨੂੰ ਰੱਜ ਰੱਜ ਚਾਹੁਣੇ ਨੂੰ।
ਇੱਕ ਜਨਮ 'ਚ ਚਾਰ ਘਰ ਵਾਲੇ, ਸੋਚੋ ਸੱਤ ਜਨਮ 'ਚ ਕਿੰਨੇ ਹੋਣਗੇ।
ਕੁਝ ਸਾਲ ਮੈਂ ਪਾਸੇ ਰੱਖ।
ਮੁਬਾਰਕਾਂ ਵੀਰ, ਤੇਰਾ ਹੈਵੀ ਲਾਇਸੈਂਸ ਬਣ ਗਿਆ। ਚੱਲ ਓਏ ਸੇਵਕਾ, ਇੱਥੇ ਤਾਂ ਲੱਤਾਂ ਚੁੱਕੀ ਜਾਂਦੇ। ਭੈਣ ਚੋਦਾਂ ਨੇ ਸੌ ਦੀਆਂ ਫਿਲਮਾਂ ਵੀ ਫੇਲ ਕਰਤੀਆਂ। ਚਿੱਟੀ ਕੋਟੀ ਵਾਲੀ ਲੱਗਦਾ ਅੱਜ ਟ੍ਰੇਨਿੰਗ ਤੇ ਆ। ਚਾਚਾ, ਲੱਤਾਂ ਫੜੀਂ ਪੀਲੇ ਸੂਟ ਵਾਲੇ ਦੀਆਂ, ਕਿਸੇ ਦੇ ਮਾਰ ਨਾ ਦਵੇ।
ਲੋੜ ਤੇਰੀ ਪੈ ਗਈ ਡਰਾਈਵਰ ਮੈਨੂੰ ਲੱਗਦਾ ਏ ਪੁਰਾਣੇ ਤਜਰਬਾ
ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ। ਬੋਲਣ ਤੇ ਸੋਨੂੰ ਡਿਆ, ਕੁੜੀ ਬਸ ਮੂੰਹ ਹਿਲਾ ਰਹੀ ਆ। ਇਹ ਸਾਲਾ ਗਾਣੇ 'ਚ ਗਲਤੀਆਂ ਕੱਢ ਰਿਹਾ। ਕੁੜੀ ਜਲੰਧਰ ਟੱਪ ਗਈ, ਇਹ ਸਾਲਾ ਹਾਲੇ ਬਰਨਾਲੇ ਹੀ ਫਿਰਦਾ।
ਤੁਸੀਂ ਗਾਣਾ ਲਾਓ।
ਕਿਹੜਾ ਗਾਣਾ ਪੁੱਤ?
You know.
Which one?
Rambo Rambo.
ਵੀਰ, ਤੇਰੀ ਪੈਂਟ ਦੇਵੀਂ, ਘਰੇ ਤਰਪਾਲ ਪਾਉਣੀ ਆ। ਜੇ ਕਿਸੇ ਨੂੰ ਸਪੋਰਟ ਨਹੀਂ ਕਰ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਦਿਆ ਕਰੋ।
What is it? It's your boy, Con Weezy.
ਮੈਨੂੰ ਤਾਂ ਇਸ ਵੀਰ ਨੂੰ ਕਬਜ਼ ਹੋਈ ਲੱਗਦੀ ਆ। ਤਗੜੇ ਹੋ ਕੇ ਲੱਗੇ ਰਹੋ, ਹਜੇ ਘਰਦਿਆਂ ਦਾ ਚੰਗੀ ਤਰ੍ਹਾਂ ਜਲੂਸ ਨਹੀਂ ਨਿਕਲਿਆ। ਹਾਂਜੀ ਦੋਸਤੋ, ਇਸੇ ਨਾਲ ਵੀਡੀਓ ਨੂੰ ਕਰਦੇ ਹਾਂ ਖਤਮ। ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਵੀਡੀਓ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ, ਅਸੀਂ ਅਗਲੀ ਵੀਡੀਓ ਵਿੱਚ ਉਸ ਦਾ ਸੁਧਾਰ ਕਰਾਂਗੇ। ਸਾਡੇ ਵੱਲੋਂ ਨਵੇਂ ਸਾਲ ਦੀਆਂ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਵਧਾਈਆਂ। ਹੱਸਦੇ ਰਹੋ, ਖੁਸ਼ ਰਹੋ। ਧੰਨਵਾਦ।